ਔਰ ਉਹ ਕਈ ਵਿਹਲੜ ਝੰਡੇ ਲੈ ਕੇ ਸਾਡੇ ਸਾਹਮਣੇ ਆ ਜਾਂਦੇ।
ਹੁਣ ਇਹਨੂੰ ਮੈਂ ਪੁੱਛਦਾ ਕਿ ਭਾਈ ਇਹ ਜਿਹੜੇ ਵਿਹਲੜ ਆਂ ਅਸੀਂ, ਯਾਦ ਕਰ ਕੁਲਤਾਰ ਜੀ, ਇੱਕ ਵਾਰੀ ਯਾਦ ਕਰ ਕਿ ਤੂੰ ਡੱਲੇਵਾਲੇ ਆਇਆ ਸੀ, ਆਪਦੇ ਨਾਲ ਕੁਝ ਬੰਦੇ ਲੈ ਕੇ ਆਇਆ ਸੀ ਤੇ ਤੇਰਾ ਰਾਟ ਇਸ ਗੱਲ ਲਈ ਨਿਕਲਿਆ ਹੋਇਆ ਸੀਗਾ ਕਿ ਫਿਰੋਜ਼ਪੁਰ ਦਾ ਐਸਐਸਪੀ ਤੇਰੇ ਤੇ ਮੁਕੱਦਮਾ ਦਰਜ ਕਰਦਾ ਸੀ ਕਿ ਤੁਸੀਂ ਭਾਈ ਕਿਸੇ ਮੈਡੀਕਲ ਸਟੋਰ ਦੇ ਬਾਰ ਦੇ ਵਿੱਚ ਧਰਨਾ ਲਾਇਆ ਸੀ, ਤੁਹਾਡੇ ਤੇ ਪਰਚਾ ਦਰਜ ਹੁੰਦਾ ਸੀ। ਉਹਦੇ ਤੈਨੂੰ ਸਾਡੀ ਲੋੜ ਲੱਗੀ ਸੀ ਨਾ ਕਿ ਪ੍ਰਧਾਨ ਜੀ ਮਦਦ ਕਰੋ ਸਾਡੀ। ਔਰ ਯਾਦ ਰੱਖ, ਉਸ ਗੱਲ ਨੂੰ ਧਿਆਨ ਕਰਕੇ, ਤੇਰੀ ਜਾਨ ਕਿਹਨੇ ਛਡਾਈ ਉਦੋਂ? ਇਹਨਾਂ ਤਿੰਨਾਂ ਲੀਡਰਾਂ ਨੂੰ ਉਸ ਵੇਲੇ ਅਸੀਂ ਬਰਾਬਰ ਦੇ ਉੱਤੇ ਖੜ੍ਹ ਕੇ ਪੁਲਿਸ ਪ੍ਰਸ਼ਾਸਨ ਨੂੰ ਬੜਾ ਚੈਲੰਜ ਕੀਤਾ ਸੀ ਕਿ ਇਹ ਜਿਹੜਾ 17-17 ਹਜ਼ਾਰ, 18-18 ਹਜ਼ਾਰ ਦਾ ਟੀਕਾ ਵਿਕ ਰਿਹਾ, ਜਿਹਦੀ ਅਸਲ ਕੀਮਤ ਸਿਰਫ 2000 ਵੀ ਨਹੀਂ, 200 ਵੀ ਨਹੀਂ, 2000 ਵੀ ਨਹੀਂ, ਸੌਰੀ। ਹੁਣ ਉਹ 2000 ਵਾਲਾ 18,000 ਦਾ ਵਿਕਦਾ ਹੈ ਤੇ ਜੇ ਉਹਦੇ ਖਿਲਾਫ ਕੋਈ ਬੰਦਾ ਆਵਾਜ਼ ਚੁੱਕਦਾ ਤੇ ਤੁਸੀਂ ਪਰਚਾ ਦਰਜ ਕਰੋਗੇ? ਅਸੀਂ ਖੜਾਂਗੇ ਉਹਨਾਂ ਦੇ ਨਾਲ। ਔਰ ਫਿਰ ਇਹਨਾਂ ਨੂੰ ਮਤਲਬ ਪਰਚੇ ਤੋਂ ਰਾਹਤ ਮਿਲੀ ਹੈ। ਤੇ ਜਿਨ੍ਹਾਂ ਨੂੰ ਰਾਹਤ ਹੀ ਇਸ ਕਰਕੇ ਮਿਲੀ ਹੋਵੇ, ਉਹ ਬੰਦੇ ਇਹ ਗੱਲਾਂ ਕਰਨ। ਔਰ ਉਸ ਤੋਂ ਪਹਿਲਾਂ ਇਹਨੂੰ ਇਹ ਪੁੱਛੋ, ਸ਼ਰੂਤੀ ਕਾਂਡ 'ਚ ਤੂੰ ਕੀ ਕਰਦਾ? ਤੂੰ ਲੀਡਰ ਬਣਿਆ ਕਿੱਥੋਂ ਆ? ਤੂੰ ਇੱਥੋਂ ਹੀ ਇਹਨਾਂ ਧਰਨਿਆਂ 'ਚੋਂ ਲੀਡਰ ਬਣਿਆ ਹੈ। ਤੇ ਅੱਜ ਤੈਨੂੰ ਮਤਲਬ ਇਹ ਗੱਲਾਂ ਆਉਂਦੀਆਂ ਬਈ ਲੋਕ ਵਿਹਲੜ ਦਿਸਣ ਲੱਗ ਪਏ ਆ। ਕੋਈ ਗੱਲ ਨਹੀਂ, ਸਮਾਂ ਆ ਜਾਏਗਾ, ਲੋਕ ਦੱਸ ਦੇਣਗੇ ਵੀ ਅਸੀਂ ਵਿਹਲੜ ਹਾਂ ਕਿ ਵਾਹਿਗੁਰੂ ਦੇ ਹੁਕਮ ਨਾਲ ਆਉਣ ਵਾਲੇ ਸਮੇਂ ਦੇ ਤੁਹਾਨੂੰ ਵਿਹਲੜ ਕਰਕੇ, ਵਿਹਲੇ ਕਰਕੇ ਬਿਠਾ ਦੇਣਗੇ।